ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ, ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ ਜੀ। ਤੇ ਵੀਡੀਓ ਨੂੰ ਐਂਡ ਤੱਕ ਵੇਖਿਓ, ਵੇਖ ਕੇ ਪੂਰੀ ਆਪਣੀ ਨਰਖ ਪਰਖ ਕਰਿਓ, ਕਰਕੇ ਤਸੱਲੀਆਂ ਚੋ ਕੇ ਤਿੱਪ ਕੇ ਲੈ ਕੇ ਜਾਇਓ। ਪੈਸੇ ਲਾਉਣੇ ਆ ਜੀ, ਫਰਜ਼ ਹੈ ਜੀ ਤੁਹਾਡਾ। ਤੇ ਅੱਗੇ ਤੱਕ ਵੀਡੀਓ ਨੂੰ ਪਹੁੰਚਾਇਆ ਕਰੋ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਹੋ ਜਾਂਦਾ ਹੈ ਪੂਰਾ ਪੂਰਾ। ਪਹੁੰਚ ਚੁੱਕੇ ਆ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਸੱਜਣੋਂ ਜਿਹੜੀ ਪੱਟੀ ਲੱਗਦੀ ਇਹਨੂੰ, ਠੀਕ ਹੈ ਜੀ। ਤੇ ਸਾਰੀ ਡਿਟੇਲ ਆਪਣੇ ਸ਼ਾਹ ਜੀ ਤੋਂ ਲੈ ਕੇ ਸਾਂਝੀ ਕਰਾਂਗੇ ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਓ ਤੇ ਵੇਖ ਕੇ ਕਰਿਓ ਕਿ ਸੌਦੇ ਆਪਣੇ, ਜਿਹੜਾ ਤੁਹਾਡੇ ਮਨ ਨੂੰ ਲੱਗੂਗਾ। ਆਓ ਲਈਏ ਵਧੇਰੇ ਜਾਣਕਾਰੀ ਆਪਣੇ ਸ਼ਾਹ ਜੀ। ਸ਼ਾਹ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਸ਼ਾਹ ਜੀ?
ਚੜ੍ਹਦੀ ਕਲਾ ਬਾਬਾ ਜੀ।
ਹੋਰ ਸੁਣਾਓ?
ਆ ਚੜ੍ਹਦੀ ਕਲਾ।
ਮੌਸਮ ਫਿਰ ਬਰਸਾਤ ਦਾ ਕਰਤਾ ਹੈ ਨਾ?
ਮੌਸਮ ਕੱਲ ਪਰਸੋਂ ਆਣਾ ਬਾਬਾ ਜੀ ਇਦਾਂ ਹੀ ਹੋਇਆ ਪਿਆ।
ਠੰਡ ਜੀ ਹੋ ਗਈ ਬੜੀ ਹੈਨਾ।
ਹਾਂ।
ਤੇ ਐਡਰੈਸ ਦੱਸ ਕੇ ਜੀ।
10 ਪਿੰਡ ਆਪਣਾ ਖੇਮਕਰਨ ਜੀ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ।
ਹਾਂਜੀ, ਠੀਕ ਹੈ ਜੀ। ਤੇ ਕਿੰਨਵਾਂ ਸੂਆ ਆ ਗਈ ਇਹ ਕੀ?
ਇਹ ਤੀਜੇ ਸੂਏ ਮੈਂਹ ਆ ਜੀ।
ਅੱਛਾ ਜੀ, ਤੇ ਕਿੰਨਾ ਕੁ ਸਮਾਂ ਰਹਿ ਗਿਆ ਸੂਣ ਵਿੱਚ?
ਇਹਦੇ 8 ਕੁ ਦਿਨ ਪਏ ਜੇ।
8-10 ਦਿਨ ਪਏ।
ਹਾਂ, ਹੋ ਸਕਦਾ ਰਾਜੀ ਹੋ ਕਰਕੇ ਉਹ ਦਿਹਾੜੀ ਡੰਗ ਵੱਧ ਘੱਟ ਵੀ ਜਾ ਸਕਦੀ ਆ।
ਹਾਂ, ਵਹਿ ਰਾਜੀ ਹਨਾ।
ਹਾਂਜੀ
ਤੇ ਸੂਆ ਤੀਜਾ ਆ ਗਈ ਹਨਾ।
ਹਾਂਜੀ, ਤੀਜੇ ਸੂਏ ਮੈਂ।
ਠੀਕ ਹੈ ਜੀ। ਤੇ ਚੋਣ ਟਿੱਪਣ ਬਿਲਕੁਲ ਓਕੇ।
ਇਹ ਉਹ ਰੂੰ ਵਰਗੀ ਪੋਲੀ ਆ ਜੀ।
ਕਿੰਨਾ ਕੁ ਦੁੱਧ ਚਵਾ ਜੂ?
ਬਾਬਾ ਜੀ। ਦੁੱਧ ਏਡੀ ਮੈਂਹ ਨੂੰ 12 ਕਿਲੋ ਕੀ ਆਂਦਾ ਹੈ, ਕੀ ਆਂਦਾ ਏਡੀ ਮੈਂਹ ਨੂੰ।
12-13 ਕੀ ਜਾਂਦਾ ਪੱਕੀ ਗੱਲ।
ਆਖਣ ਨੂੰ ਭਲੇ ਕੋਈ 16 ਕਿਲੋ ਆਖੀ ਜੇ, ਕੋਈ 20 ਆਖੀ ਜੇ, 12-13 ਕਿਲੋ ਦੁੱਧ ਬੜਾ ਹੁੰਦਾ ਡੰਗਰ ਦੇ ਦੇਵੇ।
ਹਾਂ, ਖੁੱਲ ਗਏ। ਹਾਂ, ਖੁੱਲ ਗਏ। ਲਓ ਜੀ ਸੱਜਣੋ, ਤੇ ਜਿਹੜੀ ਦੁੱਧ ਆ ਉਮੀਦ ਲਾ ਕੇ ਆਪਣੀ ਨਰਖ ਪਰ ਕਰਿਓ, ਠੀਕ ਆ, ਸਮਝ ਲਾ ਕੇ ਲੈ ਜਾਓ।
ਮੈਂ ਵੇਖੋ ਬਾਬਾ ਜੀ ਹਾਥੀ ਜਿੱਡੀ ਮੈਂ
ਮੈਂ ਚੰਗੀ ਵੱਡੀ ਆ, ਬੇੜਾ ਏ, ਬੇੜਾ ਮੱਝ ਆ ਜਿਹਨੂੰ ਕਹਿੰਦੇ ਆ, ਚੰਗੀ ਵੱਡੀ ਵਜਨ ਵੱਟੇ ਵਾਲੀ ਆ, ਛੋਟੀ ਨਹੀਂ ਜੇ, ਤੇ ਮੋਢਿਆਂ ਤੇ ਆਉਂਦੀ ਜੇ ਸ਼ਾਹ ਜੀ ਦੇ। ਲਓ ਹਾਂ, ਨਹੀਂ ਵਾਕਈ ਨਹੀਂ, ਪੂਰੀ ਪੂਰੀ ਵੱਡੀ ਆ ਰੇ।
ਛੋਟੀ ਆ
ਲਓ ਜੀ, ਬੇੜਾ ਮੱਝ ਆ ਜਿਹਨੂੰ ਬੇੜਾ ਕਹਿੰਦੇ ਆ, ਵੱਡੀ।
ਏਡੀ ਮੈਂ ਕਿਤੇ ਰੋਜ਼ ਜੰਮਦੀ।
ਨਾ ਜੀ ਨਾ, ਵਜਨ ਵੱਟਾ ਚੰਗਾ ਜੀ। ਜੇ ਤਾਂ ਦੇਣ ਇਹਨਾਂ ਕਿ 10 ਸਾਡੇ ਅੰਦਾਜ਼ੇ ਨਾਲ 10 ਦਿਨ ਨਹੀਂ ਸੂੰਦੀ। ਲਓ ਜੀ, ਕਿਆ ਪਤਾ ਵਿਰਲ ਵਰਲ ਵੜੀ ਜੀ। ਅਜੇ ਮੈਂ ਨੇ ਭਰਨਾ ਅਜੇ ਸਾਰੀ ਭਰ ਕੇ ਥਣ ਚੱਡਾ। ਲਓ ਜੀ, ਵਜਨ ਵੇਖੋ ਕਰਮ ਵਾਲੀ ਨੂੰ ਲੱਗਾ, ਤੇ ਥਣ ਦੀ ਕੁਆਲਿਟੀ ਬਹੁਤ ਸੋਹਣੀ ਆ। ਲਓ ਜੀ, ਲਓ ਜੀ, ਤੇ ਵੇਖੋ ਹੁਣ ਕਹਿੰਦੇ ਘਰ ਦਾ ਸ਼ਿੰਗਾਰ ਬਣਦੀ ਵਾ, ਐਡੀ ਵਜਨ ਵੱਟੇ ਵਾਲੀ। ਸ਼ਾਹ ਜੀ, ਫਿਰ ਮੁੱਲ ਕੀ ਰਹਿ ਗਿਆ ਇਹਦਾ?
ਮੁੱਲ ਬਾਬਾ ਜੀ, ਹਾਂ ਨਾ ਜਿਹੜੀ ਆ 85,000 ਦੀ ਹੋਏਗੀ।
ਅੱਛਾ।
ਹਾਂਜੀ, ਮੁੱਲ 90 ਕਰ ਲਈਏ, ਲੱਖ ਕਰ ਲਈਏ।
ਹੋਰ ਛੱਡ ਦਿਓ।
ਹਾਂ ਨਾ 85,000 ਦੀ।
ਹੋਰ ਦੋ ਛੱਡ ਦਿਓ।
ਚਲੋ, ਤੁਹਾਡਾ ਮਾਣ ਕਰ ਦਿਆਂਗੇ।
ਹਾਂ, ਦੇ ਦਿਓ।
ਹਾਂਜੀ।
83 ਦੀ। ਠੀਕ ਆ, ਲਓ ਸੱਜਣੋ, 83,000 ਦੀ ਕਹਿੰਦੇ ਦੇ ਦਾਂਗੇ ਤੇ ਮਾਣ ਤਾਣ ਕਰਨਗੇ ਘਰ ਆਇਆਂ ਦਾ ਵੀ। ਤੇ ਸੋਹਣੀ ਆ ਮੱਝ ਜਿੰਨੀ ਵੀ ਹੈਗੀ, ਵਜਨ ਚੰਗਾ ਸੱਜਣੋ, ਵਾਰ-ਵਾਰ ਕਹਿਣਾ। ਤੇ ਥਣ ਜਿਹੜੀ ਆ, ਥਣ ਦੀ ਕੁਆਲਿਟੀ ਨੇੜ ਤੋਂ ਕਰ ਲਓ ਸੱਜਣੋ ਚੈੱਕ, ਥਣ ਦੇਖ ਲਓ। ਅਜੇ ਮੱਝ ਜਿਹੜੀ ਆ ਬਣਦੀ ਆ। ਪਿਛਲੀ ਸਾਈਡ ਤੋਂ ਵੀ ਜਿਹੜਾ ਤੁਹਾਨੂੰ ਚੈੱਕ ਕਰਵਾ ਦਿੰਨੇ ਇੱਕ ਵਾਰ ਕਿ ਅੱਡ ਕੁਆਲਿਟੀ ਹੋਰ ਭਲਾ ਜੀ।
ਅਜੇ ਬਾਬਾ ਜੀ ਟਾਈਮ ਥੋੜਾ ਜਿਹਾ
ਹਾਂ, ਦੇਖ ਲਓ, ਮਗਰਲੀ ਸਾਈਡ ਤੋਂ ਵੱਟ ਵੁੱਟ ਪੂਰੇ ਪਏ ਨੇ।
ਅਜੇ ਤਾਂ ਬਾਬਾ ਜੀ ਟਾਈਮ ਫਿਰ 8 ਦਿਨ 10 ਲੈਂਦੀ।
ਲਓ ਜੀ, ਲਓ, ਕਿਆ ਬਾਤਾਂ। ਇਹ ਕਰਕੇ ਟਾਈਮ ਸਿਰ ਫੱਟੇ ਚੱਕ ਦਿਓ। ਠੀਕ ਆ ਜੀ, ਬੜੇ ਜਾਇਜ਼ ਰੇਟ ਤੇ ਆ ਇਸ ਇਲਾਕੇ ਤੋਂ, ਇਸ ਚੈਨਲ ਤੋਂ ਪਸ਼ੂ ਦਿਖਾਏ ਜਾਂਦੇ, ਠੀਕ ਹੈ ਜੀ।
ਬਾਬਾ ਜੀ ਕਿ ਮੱਝ ਛੋਟੀ ਹੋਏਗੀ।
ਤੇ ਵਹਿੜ ਕਿੱਦਣ ਦੀ ਸ਼ਾਹ ਜੀ ਸੂਈ ਆ?
ਇਹ ਬਾਬਾ ਜੀ ਕੱਲ ਦੀ ਵਹਿੜ ਸੂਈ।
ਕੱਲ ਦੀ ਸੂਈ ਆ। ਕਿੰਨਾ ਬੌਲਾ?
ਇਹਦੇ ਥੱਲੇ 10 ਕਿਲੋ ਬੌਲਾ ਜੀ।
ਵੱਛੀ ਮਗਰ?
ਸੂਈ ਜੇ।
ਵੱਛੀ ਆ?
ਉਹ ਵੱਛੀ ਜੇ ਮਗਰ।
ਖੁੱਲ ਗਏ ਇਹਨੂੰ ਵੀ।
ਕੁਛ ਨਹੀਂ ਆਖਿਆ, ਵੰਗਾ ਵੁੰਗਾ ਕੁਆ ਲਿਆ।
ਆ ਠੰਡੀ।
ਹਾਂਜੀ।
ਲਓ ਸੱਜਣੋ, ਥਣ ਵੀ ਬੜਾ ਚੋਣ ਵਾਲਾ ਸਵਾਦੀ ਲੱਗਾ ਜੇ। ਪਹਿਲਾ ਸੂਆ ਸੂਈ ਜੇ, 10 ਕੁ ਕਿਲੋ ਸ਼ਾਹ ਕਹਿੰਦਾ ਬੌਲਾ ਜੇ। ਠੀਕ ਹੈ ਜੀ। ਮਗਰ ਵੀ ਵੱਛੀ ਜੇ। ਲਓ ਜੀ, ਕਿਆ ਬਾਤਾਂ। ਠੀਕ ਹੈ ਜੀ। ਲਓ ਜੀ, ਵਹਿੜ ਵੀ ਸੋਹਣੀ ਜੀ। ਲਓ ਜੀ, ਲਾਇਓ ਸ਼ਾਹ ਜੀ, ਲਾਇਓ। ਹਾਂ, ਜਰਸੀ ਦੇ ਵਿੱਚ, ਅੰਗ ਦੇ ਵਿੱਚ ਜਿਹੜਾ ਨਾ ਇਹ ਪੈਂਦੀ ਆ। ਲਓ ਜੀ, ਕਿਆ ਬਾਤਾਂ। ਥਣ ਚੱਡਾ ਵੇਖੋ ਸੱਜਣੋ, ਕਿੱਡਾ ਸਾਫ ਸੁਥਰਾ ਲੱਗਾ। ਲਓ।
ਵੱਛੀ ਵੀ ਜਰਸੀ ਦੀ ਬਾਬਾ ਜੀ ਮਗਰ।
ਵੱਛੀ ਵੀ ਜਿਹੜੀ ਜਰਸੀ ਦੇ ਵਿੱਚ ਸੱਜਣੋ ਸਾਹਮਣੇ ਦੇਖ ਰਹੇ ਜੇ ਆ ਗਈ ਆ। ਤੇ ਵਹਿੜ ਵੀ ਬਿਲਕੁਲ ਸੋਹਣੀ ਸਾਫ ਸੁਥਰੀ ਆ। ਥਣ ਚੱਡਾ ਵੀ ਬੜਾ ਕਮਾਲ ਦਾ ਲੱਗਾ, ਦੇਖ ਸਕਦੇ ਤੁਸੀਂ। ਠੀਕ ਹੈ ਜੀ। ਲਓ ਜੀ, ਥਣ ਥੁਣ ਬਹੁਤ ਸੋਹਣੇ ਲੱਗੇ ਆ। ਹਾਂ, ਦੋਵੇਂ ਮਾਵਾਂ ਧੀਆਂ ਸੋਹਣੀਆਂ। ਬਾਕੀ ਰੇਟ ਸ਼ਾਹ ਜੀ ਕਿੰਨੇ ਦੀ ਦੇ ਦਈਏ?
ਬਾਬਾ ਜੀ, ਜਿਹੜੀ ਹਾਂ ਨਾ ਉਹ 35 ਦੀ ਹੋਏਗੀ।
35 ਦੀ? ਹਾਂਜੀ। ਨਹੀਂ, ਹੋਰ ਮਾਣ ਕਰ ਦਈਏ।
ਥੋੜਾ ਬਹੁਤਾ ਘਰ ਆਇਆ।
2000 ਹੋਰ ਛੱਡ ਦਈਏ। 33 ਦੇ ਦਈਏ। 33 ਦੀ। ਹਾਂ। ਲਓ ਭਈ ਸੱਜਣੋ, ਇਹ 33,000 ਦੀ ਮਿਲ ਜੂਗੀ। ਵਹਿੜ ਸੋਹਣੀ ਜੀ।
ਬੇਨਤੀ ਆ ਬਾਬਾ ਜੀ।
ਹਾਂਜੀ।
ਜਿਹੜੇ ਭੈਣ ਭਰਾ ਜਿਹੜੇ ਆਂਹਦੇ ਨਾ ਸਲਾਹ ਕਰਨੀ ਆ, ਉਹ ਨਾ ਫੋਨ ਕਰਨ। 10 ਫੋਨ ਲੈਣ ਵਾਲਿਆਂ ਦੇ ਆਉਂਦੇ ਤੇ 150 ਸਲਾਹਾਂ ਵਾਲਿਆਂ ਦਾ ਆਉਂਦਾ ਹੈ। ਇਹ ਹੱਥ ਜੋੜ ਕੇ ਬੇਨਤੀ ਆ।
ਠੀਕ ਆ ਜੀ। ਹਾਂਜੀ। ਸੱਜਣੋ, ਬਾਹਲਾ ਨਾ ਸਤਾਇਆ ਕਰੋ, ਕੀਮਤ ਜਾਇਜ਼ ਪਾਈ ਹੁੰਦੀ ਆ, ਥੋੜਾ ਬਹੁਤਾ ਮਾਣ ਤਾਣ ਕਰਾ ਕੇ ਜਿਹਨੂੰ ਪਸੰਦ ਲੱਗਦਾ ਏ, ਉਹ ਆਪਣਾ ਸੌਦਾ ਕਰ ਲਿਆ ਕਰੋ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।